ਪੰਜਾਬ ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬਧ ਹਨ ਜਿਨ੍ਹਾਂ ਦੀ ਅਗਵਾਈ ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ ਚ ਸਖਤੀ ਦਿਖਾਈ ਤੇ ਹੁਣ ਤੱਕ 1408 ਵੱਡੇ ਗੈਂਗਸਟਰਾਂ ਨੂੰ ਜੇਲ੍ਹ ਚ ਬੰਦ ਕੀਤਾ ਹੈ ਜਦਕਿ 12 ਵੱਡੇ ਗੈਂਗਸਟਰਾਂ ਦਾ ਐਨਕਾਊਂਟਰ ਕੀਤਾ ਗਿਆ ਐਜੀਟੀਐਫ ਵੱਲੋਂ ਅਜੇ ਹੀ ਗੈਂਗਸਟਰਾਂ ਦੇ 500 ਤੋਂ ਵੱਧ ਗਰੁੱਪਾਂ ਦਾ ਪਰਦਾਫਾਸ਼ ਕੀਤਾ ਗਿਆ ਜਿਨ੍ਹਾਂ ਨੇ ਸਮਾਜ ਚ ਅਤੰਕ ਮਚਾਇਆ ਸੀ ਗ੍ਰਫਤਾਰ ਗੈਂਗਸਟਰਾਂ ਦੇ ਕੋਲੋਂ 1333 ਗੈਰ ਕਾਨੂੰਨੀ ਹਥਿਆਰ ਵੀ ਬਰਾਮਦ ਕੀਤੇ ਗਏ ਹਨ ਜਿਨ੍ਹਾਂ ਦਾ ਇਸਤੇਮਾਲ ਲੋਕਾਂ ਨੂੰ ਡਰੋਂ ਧਮਕਾਉਣ ਅਤੇ ਫਰौती ਮੰਗਣ ਲਈ ਕੀਤਾ ਜਾ ਰਿਹਾ ਸੀ ਇੰਨਾ ਹੀ ਨਹੀਂ ਸੋਸ਼ਲ ਮੀਡੀਆ ਤੇ ਗਨ ਕਲਚਰ ਨੂੰ ਪ੍ਰਮੋਟ ਕਰਨ ਵਾਲੇ ਸ਼ਰਾਰਤੀ ਅਨਸਰਾਂ ਦੇ 192 ਖਾਤਿਆਂ ਨੂੰ ਵੀ ਬਲੌਕ ਕੀਤਾ ਗਿਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ ਜਿਸ ਨੂੰ ਪੂਰਾ ਕਰਨ ਲਈ EGTF ਦਿਨ ਰਾਤ ਕੰਮ ਕਰ ਰਹੀ ਹੈ ਪੰਜਾਬ ਨੂੰ ਗੈਂਗਸਟਰ ਕਲਚਰ ਤੋਂ ਮੁਕਤੀ ਦਿਵਾਵਾਂਗੇ ਹਰ ਰੋ ਜਿਹੜੀਆਂ ਧਮਕੀਆਂ ਆਉਂਦੀਆਂ ਫਰੋਤੀਆਂ ਦੇ ਫੋਨ ਆਉਂਦੇ ਆ ਤਾਂ ਅਸੀਂ ਉਹਨਾਂ ਬਿਰਧ ਇੱਕ ਸਖਤ ਮੁਹਿੰਮ ਵਿਢੀ ਹੈ ਉਹ ਅਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ ਦੇ ਨਾਲ ਚਰਚ ਦੇ ਹੋਰ ਆਗੂ ਸ਼ਵਾਨ ਮੌਜੂਦ ਉਹਨਾਂ ਨਾਲ ਗੱਲਬਾਤ ਕਰਦੇ ਮੇਰੇ ਵੱਲੋਂ ਸਭ ਨੂੰ ਪਿਆਰ ਭਰ ਇਸਲਾਮ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਪਿਆਰ ਭਰ ਇਸਲਾਮ ਮੈਂ ਨਗਰ ਖੁਸ਼ੀਪੁਰ ਤੋਂ ਮੇਜਰ مسیਹ ਸਭ ਨੂੰ ਪ੍ਰਭੂ ਯਿਸੂ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਸਭ ਦੇ ਲਈ ਕਾਮਨਾ ਕਰਦਾ ਹਾਂ ਕਿ ਖੁਦਾਵੰਦ ਸਭ ਦੇ ਲਈ ਵੱਡਾ ਦਿਨ ਔਰ ਨਵਾਂ ਸਾਲ ਮੁਬਾਰਕ ਲੈ ਕੇ ਆਵੇ ਸਭ ਖੁਸ਼ੀਆਂ ਖੇੜਿਆਂ ਵਿੱਚ ਵਸਣ ਔਰ ਪ੍ਰਭੂ ਯਿਸੂਮ ਸਿਦਾ ਜਨਮ ਦਿਹਾੜਾ ਬਲਕਿ ਪੰਜਾਬ ਨਹੀਂ ਇਹ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ ਪ੍ਰਭੂ ਯਿਸੂਮ ਸਿਦਾ ਜਨਮ ਦਿਹਾੜਾ ਬੜੀ ਸਰਧਾਪੂਰਵਕ ਦੇ ਨਾਲ ਸਾਡਾ ਇਹ ਨਗਰ ਰਲ ਮਿਲ ਕੇ ਸਾਰਿਆਂ ਧਰਮਾਂ ਦੇ ਲੋਕ ਸਾਰੀਆਂ ਜਾਤਾਂ ਦੇ ਲੋਕ ਸਭ ਰਾਲ ਮਿਲ ਕੇ ਇੱਕ ਤਰਫਾ ਹੋ ਕੇ ਪ੍ਰਭੂ ਯਿਸੂਮ ਸਿਦਾ ਜਨਮ ਦਿਹਾੜਾ ਮਨਾਉਂਦੇ ਹਨ ਔਰ ਮੈਂ ਫੇਰ ਦੁਬਾਰਾ ਆਪਣੇ ਇਲਾਕੇ ਨੂੰ ਵਸਦਿਆਂ ਸਾਰੀਆਂ ਕੌਮਾਂ ਨੂੰ ਆਪਣੇ ਵੱਲੋਂ ਪਿਆਰ ਪਰ ਇਸਲਾਮ ਆਖਦਾ ਹਾਂ ਕੁਝ ਹੋਰ ਆਗੂ ਸਵਾਨ ਸਾਡੇ ਨਾਲ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਆਪਣਾ ਨਾਮ ਜੀ ਮੇਰਾ ਨਾਮ ਡੈਨੀਅਲ ਆ ਮੈਂ ਸਮੂਹ ਸੰਗਤ ਜਿਹੜੀ ਮਸੀਹ ਨਾਲ ਪਿਆਰ ਕਰਨ ਵਾਲੇ ਲੋਕ ਨੇ ਔਰ ਜਿੱਥੇ-ਜਿੱਥੇ ਵੀ ਮਨੁੱਖ ਜਾਤੀ ਨਾਲ ਸੰਬੰਧ ਰੱਖਦੇ ਨੇ ਲੋਕ ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀ ਔਰ ਨਵੇਂ ਸਾਲ ਦੀ ਵਧਾਈ ਦਿਨਾ ਔਰ ਕਾਮਨਾ ਕਰਦਾ ਕਿ ਸਾਰੀ ਦੁਨੀਆ ਦੇ ਵਿੱਚ ਇੱਕੋ ਇੱਕ ਯਿਸੂ ਨਾਮ ਹੀ ਦਿੱਤਾ ਗਿਆ ਜਿਹਦੇ ਤੋਂ ਮਨੁੱਖ ਜਾਤੀ ਦੀ ਮੁਕਤੀ ਆ ਕਿਉਂਕਿ ਜੋ ਯਿਸੂ ਮਸੀਹ ਕੋਈ ਅਜਿਆ ਗੁਰੂ ਨਹੀਂ ਆ ਕਿ ਕਿਸੇ ਧਰਮ ਦਾ ਆ ਕਿਸੇ ਜਾਤ ਦਾ ਆ ਜਾਂ ਕਿਸੇ ਫਿਰਕੇ ਦਾ ਵਾ ਯਿਸੂ ਮਸੀਹ ਪਰਮੇਸ਼ਰ ਦਾ ਪੁੱਤਰ ਆ ਔਰ ਸਾਰੀ ਦੁਨੀਆ ਨੂੰ ਪਿਆਰ ਕਰਦਾ ਔਰ ਸਾਰੇ ਲੋਕ ਮੈਂ ਸਮਝਦਾ ਵੀ ਜਿੰਨਾ ਯਿਸੂ ਮਸੀਹ ਨੂੰ ਮੰਨਣਾ ਸੌਖਾ ਆ ਉਹਨਾਂ ਹੋਰ ਕਿਸੇ ਨੂੰ ਨਹੀਂ ਕਿਉਂਕਿ ਯਿਸੂ ਮਸੀਹ ਨੂੰ ਭਾਵੇਂ ਕੋ ਸਿੱਖ ਹੁੰਦੇ ਆ ਆ ਸਿੱਖ ਵੀ ਯਿਸੂ ਮਸੀਹ ਨੂੰ ਮੰਨਦੇ ਨੇ ਔਰ ਹਿੰਦੂ ਕਈ ਹਿੰਦੂ ਰਹਿੰਦੇ ਆ ਵੀ ਯਿਸੂ ਮਸੀਹ ਨੂੰ ਮੰਨਦੇ ਨੇ ਇਸ ਕਰਕੇ ਈਸਾਈ ਵੀ ਮੰਨਦੇ ਨੇ ਹੋਰ ਵੀ ਜਿੰਨੀਆਂ ਜਾਤਾਂ ਦੇ ਲੋਕ ਨੇ ਸਾਰੇ ਯਿਸੂ ਮਸੀਹ ਨੂੰ ਮੰਨਦੇ ਨੇ ਕਿਉਂਕਿ ਯਿਸੂ ਮਸੀਹ ਕੋਈ ਧਰਮ ਬਦਲਣ ਵਾਸਤੇ ਨਹੀਂ ਕੋਈ ਜਾਤ ਬਦਲਣ ਵਾਸਤੇ ਨਹੀਂ ਕੋਈ ਕਿਸੇ ਦੀ ਕਾਸਟ ਬਦਲਣ ਵਾਸਤੇ ਨਹੀਂ ਯਿਸੂ ਮਸੀਹ ਦਾ ਇੱਕ ਹੀ ਮਨੋਰਥ ਆ ਕਿ ਇਨਸਾਨ ਜਿਹੜਾ ਵਾ ਉਹ ਪਾਪਾ ਤੋਂ ਰਹਿਤ ਰਹੇ ਇਨਸਾਨ ਜਿਹੜਾ ਮਨੋਖ ਮਨੋਖ ਦੇ ਨਾਲ ਪਿਆਰ ਕਰੇ ਔਰ ਦੁਨੀਆ ਦੇ ਵਿੱਚ ਅਮਨ ਸ਼ਾਂਤੀ ਰਹੇ ਲੋਕ ਭਾਈਚਾਰਕ ਸਾਜ ਨੂੰ ਬਣਾ ਕੇ ਰੱਖਣਾ ਲੋਕ ਮੁਹੱਬਤ ਕਰਨ ਕਿਸੇ ਨਾਲ ਕੋਈ ਕਿਸੇ ਨਾਲ ਵੈਰ ਨਹੀਂ ਕਿਸੇ ਨਾਲ ਕੋਈ ਵਿਰੋਧ ਨਹੀਂ ਯਿਸੂ ਮਸੀਹ ਦੇ ਆਉਣ ਦਾ ਇੱਕ ਹੀ ਕਾਰਨ ਆ ਕਿ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਨਾਮ 'ਤੇ ਮੁਕਤੀ ਪਾਉਣ ਔਰ ਸਾਰੇ ਲੋਕ ਨਾਲ ਮਿਲ ਕੇ ਪਿਆਰ ਮੁਹੱਬਤ ਦੇ ਨਾਲ ਸ਼ਾਂਤੀ ਦੇ ਨਾਲ ਜੀਣ ਔਰ ਸਾਰੇ ਇੱਕ ਦੂਸਰੇ ਨਾਲ ਪਿਆਰ ਕਰਨ ਸੋ ਮੈਂ ਇਸ ਦਿਨ ਦੇ ਉੱਤੇ ਨਵੇਂ ਸਾਲ ਦੀਆਂ ਔਰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਸਮੁੱਚੇ ਜਗਤ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਧੰਨਵਾਦ ਸਤਿਗੁਰ ਜੀ ਮੈਂ ਤੁਹਾਡਾ ਆਪਣਾ ਲਾਪਰੇ ਸ਼ੇ ਖੁਸ਼ੀਪੁਰ ਅੱਜ ਅਸੀਂ ਜਲਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ੀਨ ਪਿੰਡ ਖੁਸ਼ੀਪੁਰ ਵਿੱਚ ਪਹੁੰਚੇ ਸੋ ਸਾਡੇ ਨਾਲ ਚਰਚ ਦੇ ਕੁਝ ਮੈਂਬਰ ਸਭਾਣ ਆਗੂ ਜਿਹੜੇ ਨੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਨਾ ਸਤਿਗੁਰ ਭਾਈ ਕੀ ਨਾਮ ਹੈ ਮੇਰਾ ਨਾਮ ਡੈਨੀਅਲ ਖੁਸ਼ੀਪੁਰ ਅੱਜ ਪਿੰਡ ਖੁਸ਼ੀਪੁਰ ਦੇ ਵਿੱਚ 크리스마ਸ ਦੇ ਇਤਿਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਵਿਸ਼ੇਸ਼ ਸੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹਰ ਸਾਲ ਦੀ ਤਰ੍ਹਾਂ 크리스마ਸ ਦਾ ਪ੍ਰੋਗਰਾਮ ਬਰੇ ਉਤਸਾਹ ਦੇ ਨਾਲ ਜਿਹੜਾ ਮਨਾਇਆ ਜਾਂਦਾ 크리스마ਸ ਦਾ ਪ੍ਰੋਗਰਾਮ ਕੱਲੇ ਦੇਸ਼ 'ਚ ਨਹੀਂ ਪੂਰੇ ਦੁਨੀਆ ਦੇ ਵਿੱਚ ਜਿਹੜਾ 25 ਦਸੰਬਰ ਨੂੰ ਮਨਾ ਰਹੇ ਆ ਅੱਜ 24 ਦਸੰਬਰ ਨੂੰ ਪਿੰਡ ਖੁਸ਼ੀਪੁਰ ਵਿੱਚ ਹਰ ਸਾਲ ਜਿਹੜਾ ਇੱਕ ਸੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਇਹ ਸੋਭਾ ਯਾਤਰਾ ਸਾਡੇ ਪਿੰਡ ਖੁਸ਼ੀਪੁਰ ਦੇ ਕੋਨੇ-ਕੋਨੇ ਤੱਕ ਜਾਂਦੀ ਆ ਔਰ ਇਸ ਵਿੱਚ ਹਰ ਧਰਮ ਦੇ ਲੋਕ ਜਿਹੜੇ ਸਾਂਭਲ ਹੁੰਦੇ ਨੇ ਕਿਸੇ ਵੀ ਧਰਮ ਦਾ ਕੋਈ ਯਾਤਪਾਰ ਦਾ ਵਿਕਤਰਾ ਨਹੀਂ ਆ ਹਰ ਘਰ ਦੇ ਵਿੱਚ ਲੰਗਰ ਤਿਆਰ ਕੀਤੇ ਜਾਂਦੇ ਨੇ ਸੰਗਤਾਂ ਦੇ ਲਈ ਔਰ ਇੱਕ ਦੂਜੇ ਨੂੰ ਵਧਾਈ ਸੰਦੇਸ਼ ਜਿਹੜਾ ਉਹ ਦਿੱਤਾ ਜਾਂਦਾ ਚਰਚ ਦੇ ਵਿੱਚੋਂ ਬਹੁਤ ਵਧੀਆ ਮੈਸੇਜ ਜਿਹੜਾ ਉਹ ਸਾਰੀ ਸੰਗਤ ਦੇ ਲਈ ਜਾਂਦਾ ਵਾ ਔਰ ਇਸ ਚਰਚ ਦੇ ਵਿੱਚ ਵੀ ਆ ਸ਼ਾਮ ਨੂੰ ਤੁਸੀਂ ਦੇਖ ਲਿਓ ਹਰ ਧਰਮ ਦੇ ਲੋਕ ਜਿਹੜਾ ਇੱਥੇ ਪ੍ਰੋਗਰਾਮ ਦੇਖਣ ਲਈ ਆਉਣਗੇ ਔਰ ਮੈਂ ਇਹੀ ਚਾਹੁੰਦਾ ਕਿ ਹਰ ਜਗ੍ਹਾ ਇਸੇ ਤਰ੍ਹਾਂ ਹੀ ਪਿਆਰ ਬਲਿਆ ਰਹੇ ਔਰ ਜਿੱਥੇ ਜਿੱਥੇ ਵੀ ਕ੍ਰਿਸਮਸ ਦਾ ਪ੍ਰੋਗਰਾਮ ਲੋਕ ਮਨਾ ਰਹੇ ਨੇ ਬੜੀ ਸਰਦਾ ਭਾਵਨਾ ਦੇ ਨਾਲ ਔਰ ਭਾਈਚਾਰਕ ਦੇ ਸਾਂਝ ਨਾਲ ਹੀ ਮਨਾਉਣਾ ਸੋ ਸਾਡੇ ਨਾਲ ਕੁਝ ਹੋਰ ਮੈਂਬਰ ਆਗੂ ਸਾਰ ਮੌਜੂਦ ਹੋਣ ਨਾਲ ਗੱਲਬਾਤ ਕਰਦੇ ਸ੍ਰੀ ਬਾਠਾ ਕੀ ਪਾਇ ਬਨਾ ਸੋ ਸਾਰੇ ਪੈਂਪਰਾਵਾਨੋ ਜੇ ਆਈ ਐਸ ਐਮ ਸੀ ਦੀ ਮੇਰਾ ਨਾਮ ਬਹੁਤੀ ਰਾਜੂ ਮਾਈਕਲ ਹੈ ਤੇ ਅੱਜ ਅਸੀਂ ਪ੍ਰਭੂ ਯਸੂਸ ਹਸੂ ਦੇ ਜਨਮ ਦਿਹਾੜੇ ਦੇ ਖੁਸ਼ੀ ਦੇ ਮੌਕੇ ਦੇ ਉੱਤੇ ਸੋਬਾ ਯਾਤਰਾ ਕੱਢਣ ਲਈ ਜਾ ਰਹੇ ਹਾਂ ਜਦੋਂ ਅਸੀਂ ਪ੍ਰਭੂ ਦੇ ਪਾਕ ਵਚਨ ਦੇ ਵਿੱਚ ਪੜਦੇ ਹਾਂ ਸੰਤ ਯੋਹਨਾ ਦੀ ਆਜੇਲ ਉਹਦਾ ਤਿੰਨ ਬਾਬ ਉਹਦੀ 16 ਦੇ ਵਿੱਚ ਲਿਖਿਆ ਕਿਉਂਕਿ ਖੁਦਾ ਨੇ ਸੰਸਾਰ ਨਾਲ ਇੰਨਾ ਪਿਆਰ ਕੀਤਾ ਕਿ ਆਪਣਾ ਇਕਲੌਤਾ ਪੁੱਤਰ ਸੰਸਾਰ ਲਈ ਬਖਸ਼ ਦਿੱਤਾ ਤਾਂ ਜੋ ਕੋਈ ਉਸ ਤੇ ایمان ਲਿਆਵੇ ਨਾਸ਼ ਨਾ ਹੋਵੇ ਸਗੋਂ ਅਨੰਤ ਜੀਵਨ ਪਾਵੇ ਸ੍ਰਿਸ਼ਟੀਕਰਤਾ ਪਰਮੇਸ਼ਰ ਨੇ ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਇਕਲੌਤੇ ਬੇਟੇ ਖੁਦਾਵੰਦੀ ਯਿਸੂ ਨੂੰ ਇਸ ਧਰਤੀ ਉੱਤੇ ਭੇਜਿਆ ਤੇ ਉਹਨਾਂ ਦੇ ਆਉਣ ਦੀ ਖੁਸ਼ੀ ਦੇ ਮੌਕੇ ਉੱਤੇ ਜਾਣੇ ਕਿ ਅੱਜ ਦਾ ਜੋ ਦਿਨ ਹੈ 크리스마ਸ ਡੇ ਇਹ ਪੂਰੇ ਸੰਸਾਰ ਦੇ ਲੋਕਾਂ ਵਿੱਚ ਹਰ ਧਰਮ ਦੇ ਵਿੱਚ ਹਰ ਜਾਤ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਜੋ 크리스마ਸ ਦਾ ਤਿਹਾਰ ਹੈ ਪਿਆਰ ਸ਼ਾਂਤੀ ਆਪਸੀ ਭਾਈਚਾਰੇ ਦਾ ਇੱਕ ਖਾਸ ਪ੍ਰਤੀਕ ਹੈ ਤੇ ਅਸੀਂ ਵੀ ਆਪਣੇ ਸੰਤ ਫ੍ਰਾਂਸਿਸ ਕੈਥੋਲਿਕ ਜੱਜ ਖੁਸ਼ੀਪੋਦੀ ਕਲੀਸਿਆ ਦੇ ਵੱਲੋਂ ਇਸ ਪਿੰਡ ਦੇ ਵਿੱਚ ਰਵੀਸਮ ਸੀ ਦੇਸ ਜਨਮ ਦਿਹਾੜੇ ਦਾ ਜੋ ਸੰਦੇਸ਼ ਹੈ ਉਹ ਲੈ ਕੇ ਜ਼ਾਰਿਹਾ ਤੇ ਇਹ ਜੋ ਖਾਸ ਰਵੀਸੂ ਦੇ ਜਨਮ ਦਿਹਾੜੇ ਦਾ ਸੰਦੇਸ਼ ਸ਼ਾਂਤੀ ਪਿਆਰ ਅਤੇ ਆਪਸੀ ਭਾਈਚਾਰੇ ਦਾ ਇੱਕ ਸੰਦੇਸ਼ ਹੈ ਇਹ ਸਿਰਫ ਇਸਾਈ ਲੋਕਾਂ ਦੇ ਵਾਤੇ ਨਹੀਂ ਬਲਕਿ ਪੂਰੇ ਸੰਸਾਰ ਦੇ ਵਾਤੇ ਇਹ ਜੋ ਸਾਡਾ ਖੁਸ਼ੀ ਦਾ ਜਿਹੜਾ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸੰਸਾਰ ਨਾਲ ਪਿਆਰ ਕੀਤਾ ਤੇ ਉਹ ਸਾਨੂੰ ਵੀ ਇਹੀ ਸਿਖਾਉਂਦਾ ਵਾ ਕਿ ਸਾਨੂੰ ਵੀ ਹਰ ਇੱਕ ਨੂੰ ਇੱਕ ਦੂਜੇ ਨਾਲ ਪਿਆਰ ਕਰਨਾ ਚਾਹੀਦਾ ਵਾ ਤੇ ਇੱਕ ਦੂਜੇ ਦੇ ਨਾਲ ਮੇਲ ਮਲਾਪ ਦੇ ਵਿੱਚ ਰਹਿਣਾ ਚਾਹੀਦਾ ਸੋ ਅਸੀਂ ਆਪਣੀ ਇਸ ਪੂਰੀ ਕਲਿਸੀਆ ਦੇ ਵੱਲੋਂ ਸਾਡੇ ਮਾਨਯੋਗ ਫਾਦਰ ਪਰਵੇਸੀ ਜੀ ਦੇ ਵੱਲੋਂ ਅਤੇ ਆਪਣੀ ਪੂਰੀ ਪੈਰਿਸ ਕਾਉਂਸਲ ਦੇ ਵੱਲੋਂ ਅੱਜ ਦੀ ਇਸ ਖੁਸ਼ੀ ਦੇ ਮੌਕੇ ਉਤੇ ਸਾਰੇ ਭੈਣ ਭਰਾਵਾਂ ਨੂੰ ਰਵੀ ਯਸੁਮ ਸੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਨਵੇਂ ਸਾਲ ਦੀਆਂ ਸਭ ਕਾਮਨਾਵਾਂ ਭੇਟ ਚੜਾਉਂਦੇ ਹਾਂ